ਲਓ ਜੀ, ਅੱਜ ਗੱਲ ਕਰਦੇ ਆ ਆਪਾਂ ਦੀ Punjab ਵਾਲਿਆਂ ਦੀ। ਦੀ Punjab ਵਿੱਚ ਜਿਹੜੀ ਵੈਬ ਚੱਲ ਰਹੀ ਇਹਨਾਂ ਦੀ, ਇਹਦੇ ਵਿੱਚ ਇਹਦੀ ਪ੍ਰੀਤੀ ਦੀ ਚੋਰੀ ਫੜ ਹੋ ਗਈ ਆ ਕਿ ਪ੍ਰੀਤੀ ਦੀ ਮੰਮੀ ਇਹਨੂੰ ਅੱਜ ਤੱਕ ਜੋ ਵੀ ਸਮਾਨ ਦਿੰਦੀ ਰਹੀ, ਉਹ ਚੋਰੀ ਦਿੰਦੀ ਰਹੀ ਘਰੋਂ ਚੱਕ ਚੱਕ ਕੇ। ਤੇ ਹੁਣ ਇਹ ਰੌਲਾ ਪਿਆ ਇਹਨਾਂ ਦੀ ਅਲਮਾਰੀ ਦਾ, ਜਿਹੜੀ ਇਹਨੂੰ ਅਲਮਾਰੀ ਲੈ ਕੇ ਦਿੱਤੀ ਸੀ ਉਹਦੇ ਬਦਲੇ। ਉਹਦੀ ਮੰਮੀ ਕਹਿੰਦੀ, ਮੈਂ ਅੱਜ ਤੱਕ ਇਹਨੂੰ ਦਿੱਤਾ ਹੀ ਕੀ ਆ, ਧੀਆਂ ਨੂੰ ਸਾਰੇ ਦਿੰਦੇ ਹੀ ਹੁੰਦੇ ਆ, ਇੱਕ ਅਲਮਾਰੀ ਦਿੱਤੀ ਤੁਸੀਂ, ਅਲਮਾਰੀ ਬਦਲੇ ਕਹਿੰਦੀ ਇੰਨੇ ਔਖੇ ਹੋਈ ਜਾਂਦੇ ਆ। ਤੇ ਫਿਰ ਸੰਦੀਪ ਨੂੰ ਵੀ ਵਿੱਚ ਬੋਲਣਾ ਪਿਆ। ਸੰਦੀਪ ਨੇ ਕਿਹਾ ਕਿ ਤੁਸੀਂ ਕਦੀ 50,000 ਦੇ ਦਿੱਤਾ, ਕਦੀ ਕਿੰਨੇ ਪੈਸੇ ਦੇ ਦਿੱਤੇ, ਕਦੀ ਗੱਡੀ ਦੇ ਦਿੱਤੀ, ਤੇ ਤੁਸੀਂ ਚੱਕ ਚੱਕ ਕੇ ਸਾਰਾ ਸਮਾਨ ਦੇ ਦਿੰਦੇ ਆ ਇੱਦਾਂ ਹੀ, ਤੇ ਹੁਣ ਕਦੀ ਅਲਮਾਰੀ ਦੇ ਦਿੱਤੀ। ਅਲਮਾਰੀ ਵਾਲੀ ਤੇ ਗੱਲ ਖੁੱਲ੍ਹ ਗਈ, ਅਲਮਾਰੀ ਵਾਲੀ ਗੱਲ ਤੋਂ ਹੀ ਸਾਰੀਆਂ ਗੱਲਾਂ ਖੁੱਲ੍ਹੀਆਂ। ਤੇ ਪਹਿਲਾਂ ਇਹਨੂੰ ਪ੍ਰੀਤ ਦੇ ਮੰਗਣ ਤੇ ਇਹਨੂੰ ਗੱਡੀ ਲੈ ਕੇ ਦਿੱਤੀ। ਉਹ ਕਹਿੰਦੀ ਫਿਰ ਇੱਕ ਟਾਈਮ ਇੱਦਾਂ ਦਾ ਵੀ ਆਊਗਾ, ਤੁਸੀਂ ਘਰੋਂ ਰਾਸ਼ਨ ਚੱਕ ਕੇ ਇਹਨੂੰ ਦੇ ਦਿਆ ਕਰੂੰਗੇ, ਸੌਦਾ ਵੀ ਤੈਨੂੰ ਅਸੀਂ ਲੈ ਕੇ ਦੇਣਾ ਆ। ਤੇ ਆਂਟੀ ਔਖੀ ਹੋਣ ਲੱਗ ਗਈ ਕਿ ਸਾਰੇ ਦਿੰਦੇ ਹੀ ਹੁੰਦੇ ਆ, ਅਸੀਂ ਕੀ ਵੱਖਰਾ ਕਰ ਦਿੱਤਾ, ਧੀਆਂ ਨੂੰ ਸਾਰੇ ਦਿੰਦੇ ਹੀ ਆ। ਬਸ ਇਹੀ ਰੌਲਾ ਚੱਲੀ ਜਾਂਦਾ। ਅੰਕਲ ਨੇ ਵੀ ਸਮਝਾਇਆ, ਕਵਲ ਨੇ, ਉਹ ਤਿੰਨੇ ਹੀ ਇੱਕ ਪਾਸੇ ਤੇ ਆਂਟੀ ਇੱਕ ਪਾਸੇ। ਆਂਟੀ ਤੇ ਪ੍ਰੀਤੀ ਵੀ, ਦੋਨਾਂ ਨੇ ਰਲ ਕੇ ਸਾਰਾ ਕੀਤਾ। ਕਵਲ ਨੇ ਕਿਹਾ ਕਿ ਸਾਨੂੰ ਤਾਂ ਇੱਦਾਂ ਪਤਾ ਹੀ ਨਹੀਂ ਲੱਗਣਾ ਸੀ ਤੁਸੀਂ ਅੱਜ ਤੱਕ ਕੀ ਕਰੀ ਜਾਂਦੀਆਂ ਆ। ਮੁੜ ਕੇ ਪ੍ਰੀਤੀ ਨੇ ਗੁੱਸਾ ਕੀਤਾ ਤੇ ਉਹ ਉੱਥੋਂ ਉੱਠ ਕੇ ਚੱਲ ਗਈ ਤੇ ਕਹਿੰਦੀ ਕਿ ਮੈਂ ਨਹੀਂ ਰਹਿਣਾ, ਕਹਿੰਦੀ ਤੁਸੀਂ, ਮੈਂ ਕੀ ਮੰਗ ਲਿਆ ਤੁਹਾਡੇ ਕੋਲ, ਮੈਂ ਕੀ ਵੱਖਰਾ ਲੈ ਲਿਆ। ਤੇ ਫਿਰ ਸੰਦੀਪ ਨੇ ਕਵਲ ਨਾਲ ਵੀ ਗੱਲ ਕੀਤੀ ਉੱਪਰ ਜਾ ਕੇ ਇਕੱਲੇ ਹੋ ਕੇ ਕਿ ਇੱਦਾਂ ਤਾਂ ਬਹੁਤ ਕੰਮ ਖਰਾਬ ਆ, ਕਿ ਇੱਦਾਂ ਤਾਂ ਮੰਮੀ ਸਾਰੀ ਉਮਰ ਹੀ ਇਹਨੂੰ ਘਰੋਂ ਚੱਕ ਚੱਕ ਕੇ ਸਮਾਨ ਦਿੰਦੇ ਰਹਿਣਗੇ। ਫਿਰ ਪ੍ਰੀਤੀ ਨੂੰ ਲੱਗਾ ਗੁੱਸਾ ਤੇ ਪ੍ਰੀਤੀ ਕਹਿੰਦੀ ਮੈਂ ਰਹਿਣਾ ਨਹੀਂ ਉਹ ਘਰ, ਮੈਂ ਤਾਂ ਘਰ ਛੱਡ ਕੇ ਚਲ ਜਾਣਾ, ਕਹਿੰਦੀ ਮੈਂ ਚੱਲੀ ਆਪਣੇ ਘਰ। ਤੇ ਕਵਲ ਨੇ ਬਹੁਤ ਸਮਝਾਇਆ, ਸੰਦੀਪ ਨੇ ਵੀ ਬਹੁਤ ਸਮਝਾਇਆ ਕਿ ਇੱਦਾਂ ਨਹੀਂ ਘਰੋਂ ਜਾਈਦਾ, ਪਰ ਪ੍ਰੀਤੀ ਨਹੀਂ ਮੰਨੀ। ਤੇ ਬਸ ਉਹ ਕਹਿੰਦੀ ਮੈਂ ਤਾਂ ਜਾਣਾ ਹੀ ਜਾਣਾ। ਫਿਰ ਆਂਟੀ ਕਹਿੰਦੇ ਬਸ ਪੈ ਗਈ ਤੇਰੇ ਠੰਡ, ਤੂੰ ਇਹੀ ਚਾਹੁੰਦਾ ਸੀ ਕਿ ਕੁੜੀ ਘਰੋਂ ਚਲ ਜਾਵੇ ਤੇ ਉਹ ਹੁਣ ਚਲ ਗਈ ਆ, ਲੈ ਲਾ ਹੁਣ ਕਰ ਮਜ਼ੇ। ਤੇ ਕਵਲ ਨੇ ਪਿੱਛੇ ਗਿਆ, ਪ੍ਰੀਤੀ ਦੇ ਪਿੱਛਾ ਕੀਤਾ ਕਿ ਤੂੰ ਨਾ ਜਾ, ਘਰ ਚੱਲ, ਪਰ ਪ੍ਰੀਤੀ ਨਹੀਂ ਮੰਨੀ। ਫਿਰ ਉਹ ਉਹਨੂੰ ਆਪ ਛੱਡ ਆਇਆ, ਪਰ ਉਹਦੇ ਸਹੁਰੇ ਘਰ ਦੇ ਅੰਦਰ ਨਹੀਂ ਵੜਿਆ, ਉਹ ਉਹਨੂੰ ਬਾਹਰ ਹੀ ਲਾਹ ਕੇ ਆ ਗਿਆ।